ਕਿਉਂਕਿ ਇੱਥੇ ਮੋੜ ਹੋਣ ਕਰਕੇ ਜਿਹੜਾ ਪਾਣੀ ਦਾ ਵਹਾਅ ਇਧਰਲੇ ਪਾਸੇ ਪੂਰੀ ਜੀ।
ਆਹ ਕਿਤੇ ਨਾ ਕਿਤੇ ਸਿੱਧੀ ਟੱਕਰ ਵੀ ਵੱਜਦੀ ਹੈ। ਹੂੰ।
ਆ ਹੁਣ ਤੁਸੀਂ ਦੇਖੀ ਜਾਂਦੇ ਹੋ, ਸਾਰਾ ਅਸੀਂ ਮਤਲਬ ਵੀ ਨਾਲ ਬਰਾਬਰ ਬੰਨ ਪਾਇਆ ਹੋਇਆ। ਇਹ ਤਾਂ ਸਾਰਾ ਜਿਹੜਾ ਪੁਰਾਣਾ ਸੀ ਉਹ ਤਾਂ ਖੁਰ ਕੇ ਲੈ ਗਏ।
ਉਹ ਤਾਂ ਵਗ ਗਿਆ ਪੁਰਾਣਾ ਬੰਨ ਪਾਇਆ।
ਹਾਂ, ਪੁਰਾਣਾ ਬੰਨ ਤਾਂ ਨਾਲ ਦੀ ਨਾਲ ਹੀ ਆ, ਦੇਖੋ ਜੀ ਕਿੰਨਾ ਖੁਰੀ ਜਾਂਦਾ।
ਹੂੰ ਹੂੰ ਹੂੰ। ਅੱਛਾ ਅੱਛਾ।
ਨਾਲੀ ਤਾਂ ਅੱਗੇ ਇੱਥੋਂ ਪੰਜਾਹ ਫੁੱਟ, ਤਕਰੀਬਨ ਸੌ ਫੁੱਟ ਅੱਗੇ ਹੈ ਜੀ।
ਮਤਲਬ ਆ ਜਿੱਥੇ ਆਪਾਂ ਹੁਣ ਖੜੇ ਆ, ਇੱਥੋਂ ਪੰਜਾਹ ਫੁੱਟ ਅੱਗੇ ਹੈ ਘੱਗਰ।
ਹਾਂ ਹਾਂ, ਅੱਗੇ ਅੱਗੇ ਆ ਜੀ, ਅੱਗੇ ਆ। ਇੱਥੇ ਦਰਖਤ ਸੀ, ਸਬਜ਼ੀ ਲਾਉਂਦੇ ਰਹੇ ਆ ਸਾਡਾ ਖੇਤ।
ਠੀਕ ਹੈ, ਇੱਥੇ ਅੰਦਰਲੇ ਪਾਸੇ।
ਹਾਂ ਬਿਲਕੁਲ ਜੀ, ਆ ਸਾਡਾ ਆਪਦਾ ਖੇਤ ਹੈ।
ਨਹੀਂ, ਇਹ ਇਹ ਜਿਹੜਾ ਬੰਨ ਹੈ, ਇਹ ਖੁਰਿਆਗਾ, ਤੁਸੀਂ ਕਹਿੰਦੇ ਪੰਜਾਹ ਫੁੱਟ ਅੱਗੇ ਹੈਗਾ ਹੈਗਾ ਇਹ ਦੋ ਹਜ਼ਾਰ ਤੇਈ ਚ ਖੁਰਿਆ ਜਾਂ ਐਤਕੀ?
ਇਹ ਦੋ ਹਜ਼ਾਰ ਤੇਈ ਚ ਜੀ
ਦੋ ਹਜ਼ਾਰ ਤੇਈ ਚ ਵੱਢ ਕੇ ਲੈ ਗਈ।
ਵੱਢ ਕੇ ਲੈ ਗਈ ਇਹ ਸਾਰਾ ਜੀ।
ਠੀਕ ਹੈ, ਠੀਕ।
ਉਦੋਂ ਉਦੋਂ ਬਾਅਦ ਆ ਇਹ ਆਪਣੀ ਜ਼ਮੀਨ ਆ, ਇੱਥੇ ਅਸੀਂ ਸਬਜ਼ੀ ਬੀਜਦੇ ਹੁੰਦੇ ਸੀ ਅੰਦਰਲੇ ਪਾਸੇ।
ਹੂੰ।
ਮਤਲਬ ਬੰਨ ਤਾਂ ਇੱਥੇ ਹੀ ਸੀ, ਅੰਦਰਲੇ ਪਾਸੇ ਜਗ੍ਹਾ ਛੱਡਤੇ ਸੀ।
ਹਾਂ ਹਾਂ। ਅੱਛਾ,
ਹਾਂ, ਪੰਜਾਹ ਸੱਠ ਫੁੱਟ ਜਗ੍ਹਾ ਮਤਲਬ ਛੱਡ ਕੇ ਘੱਗਰ ਤੋਂ ਬੰਨ ਪਾਇਆ ਹੋਇਆ ਸੀ।
ਜਾਣੀ ਕਿ ਇਹ ਕਹਿ ਲਓ ਵੀ ਐਂ ਲਾ ਲਓ ਦੋ ਕਨਾਲਾਂ ਦੀ ਲੰਬਾਈ ਗਈ ਹੈਨਾ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂ
ਹਾਂ, ਮਤਲਬ ਕਈ ਕੱਲੇ ਜ਼ਮੀਨ ਹੈ ਜਿਹੜੀ ਆਪਾਂ ਲੰਬੀ ਦੇਖੀ ਤਾਂ ਰੋੜ ਕੇ ਆਪਦੇ ਵਿੱਚ ਲੈ ਗਈ।
ਬਿਲਕੁਲ ਬਿਲਕੁਲ ਜੀ, ਬਹੁਤ ਰਕਬਾ ਲਗਈ ਹੈ ਤੇ ਲਗਈ ਵੀ ਇਹ ਸਾਰਾ ਮੇਰੇ ਪਿੰਡ ਦਾ ਹੀ ਹੈ ਤਕਰੀਬਨ, ਕਿਉਂਕਿ ਅਸੀਂ ਹੁਣ ਮਿੰਤੀ ਕਰਾਈ ਹੈ।
ਹੂੰ ਹੂੰ
ਤਕਰੀਬਨ ਸਾਰਾ ਮਤਲਬ ਇਹ ਜਿਹੜਾ ਘੱਗਰ ਦਾ ਹੈਗਾ, ਇਹ ਮੇਰੇ ਪਿੰਡ ਰੋੜਕੀ ਦੇ ਵਿੱਚ ਦੀ ਲੰਘ ਰਿਹਾ।
ਹੂੰ ਹੂੰ।